ਕੀ ਹਾਲ ਚਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ GSB vlogger channel ਦੇ ਵਿੱਚ। ਗਾਇਸ, ਅੱਜ ਹੈਗਾ ਆ, ਓਏ ਅੱਜ ਕੀ ਆ? ਗਾਇਸ, ਅੱਜ ਹੈਗਾ ਸ਼ਨੀਵਾਰ ਸੱਚ, ਸੌਰੀ ਸੌਰੀ, ਕੱਲ੍ਹ ਐਤਵਾਰ ਆ, ਅੱਜ ਸ਼ਨੀਵਾਰ ਆ ਤੇ ਕੱਪੜੇ ਪਾ ਲਏ ਆ ਸ਼ਨੀਵਾਰ ਦੀ ਯੂਨੀਫਾਰਮ। ਤੇ ਪਰਨਾ ਗਾਇਸ ਦੱਸਿਓ ਕਿਹੋ ਜਿਹਾ ਬੱਝਾ ਆ। ਪਰਨਾ ਮੈਨੂੰ ਲੱਗਦਾ ਬਹੁਤ ਸੋਹਣਾ ਬੱਝਾ ਗਾਇਸ। ਤੇ ਮਾੜੇ ਜਿਹੇ ਲੜ ਇੱਧਰ ਉੱਧਰ ਹੋ ਜਾਂਦੇ ਆ, ਕੋਈ ਗੱਲ ਨਹੀਂ ਗਾਇਸ। ਤੇ ਇਹ 3 ਮੀਟਰ ਦਾ ਪਰਨਾ ਗਾਇਸ। ਤੇ ਹੁਣ ਮੈਂ ਚੱਲਦਾ ਗਾਇਸ ਸਕੂਲੇ, ਰੋਟੀ ਪਾਣੀ ਖਾ ਕੇ ਤੇ ਤੁਹਾਨੂੰ ਮਿਲਦਾ ਗਾਇਸ ਸਕੂਲੋਂ ਆ ਕੇ। Bye bye guys. ਮੈਂ ਆ ਚੁੱਕਾ ਸਕੂਲੋਂ ਤੇ ਸਕੂਲੋਂ ਆ ਕੇ ਤੇ ਮੈਂ ਰੋਟੀ ਪਾਣੀ ਖਾਣ ਲੱਗਾ ਆ। ਅੱਜ ਗਾਇਸ ਹੈਗਾ ਸੀ ਸ਼ਨੀਵਾਰ, ਇਸ ਕਰਕੇ ਮੈਂ ਜਲਦੀ ਆ ਗਿਆ। ਤੇ ਸਾਨੂੰ ਹੋਈ ਆ 12:45 ਵਜੇ ਛੁੱਟੀ, ਤੇ ਹੁਣ ਮੈਂ ਰੋਟੀ ਪਾਣੀ ਖਾਣਾ, ਫਿਰ ਤੁਹਾਨੂੰ ਮਿਲਦਾ ਸਿੱਧਾ ਹੁਣ ਜਾਣ ਵਕਤ ਗਾਇਸ ਸਕੂਲ, ਮਤਲਬ ਟਿਊਸ਼ਨ ਤੇ ਜਾਣ ਵਕਤ ਗਾਇਸ। Bye bye guys. ਹੁਣ ਮੈਂ ਟਿਊਸ਼ਨ ਜਾਣਾ ਤੇ ਟਿਊਸ਼ਨ ਜਾਣ ਤੋਂ ਪਹਿਲਾਂ ਮੈਂ ਬੰਨ੍ਹ ਲਿਆ ਗਾਇਸ ਪਰਨਾ ਤੇ ਰੋਟੀ ਪਾਣੀ ਖਾ ਲਈ। ਹੁਣ ਚੱਲੀਏ ਗਾਇਸ ਟਿਊਸ਼ਨ ਤੇ। ਤੇ ਮੈਂ ਪਹਿਲਾਂ ਨਾ ਬੈਗ ਕੱਢਣਾ ਨਿੱਕਾ, ਕਿਉਂਕਿ ਹੁਣ ਪੇਪਰ ਆ ਗਏ ਆਪਣੇ। ਹੁਣ ਵਲੋਗ ਅੱਗੇ ਗਾਇਸ ਲੇਟ ਹੁੰਦੇ, ਹੁਣ ਸ਼ਾਇਦ ਹੋਰ ਲੇਟ ਹੋਣ, ਕਿਉਂਕਿ ਨੈਟ ਕਰਕੇ ਹੀ ਯਾਰ। ਚੱਲ ਪਹਿਲਾਂ ਗਾਇਸ ਬੈਗ ਕੱਢ ਲਈਏ ਫਿਰ। ਗਾਇਸ, ਆਹ ਬੈਗ ਚੋਂ ਕਿਤਾਬਾਂ ਕੱਢ ਲਈਆਂ ਨੇ SST ਦੀ, ਤੇ ਮੇਰੀ SST ਦੀ ਨੋਟਬੁੱਕ ਗਵਾਚ ਗਈ ਹੈ ਤੇ ਪਤਾ ਨਹੀਂ ਕਿਹਦੇ ਕੋਲ ਹੈ ਯਾਰ, ਪਰ ਕੋਈ ਗੱਲ ਨਹੀਂ, ਸਾਰਾ ਕੰਮ ਉਹਦੇ ਤੇ ਹੁੰਦਾ, ਗਾਈਡ ਤੇ। ਤੇ ਹੁਣ ਮੈਂ ਗਾਇਸ ਚੱਲਣਾ ਟਿਊਸ਼ਨ ਤੇ, ਤੇ ਤੁਹਾਨੂੰ ਮਿਲਾਂਗਾ ਸਿੱਧਾ ਗਾਇਸ ਕਲੋਨੀ ਤੇ ਜਾ ਕੇ। Bye bye guys. Guys, ਹੁਣ ਆਪਾਂ ਟਿਊਸ਼ਨ ਤੋਂ ਪੜ੍ਹ ਕੇ ਆ ਚੁੱਕੇ ਹਾਂ ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ।
ਧੂੰਆਂ ਬੜਾ ਵਾ।
ਧੂੰਆਂ ਹੀ ਬੜਾ, ਇੱਥੇ ਅੱਗ ਲਾਈ ਕਿਸੇ ਨੇ। ਤੇ ਗਾਇਸ, ਹੁਣ ਆਪਾਂ ਚੱਲੇ ਆ ਘਰਾਂ ਨੂੰ ਤੇ ਤੁਹਾਨੂੰ ਮਿਲਾਂਗੇ ਸਿੱਧਾ ਗਾਇਸ ਹੁਣ ਘਰ ਜਾ ਕੇ। Bye bye.
ਚਲੋ ਬਾਏ ਬਾਏ।
ਗਾਇਸ, ਅਬ ਮੈਂ ਆ ਚੁੱਕਾ ਟਿਊਸ਼ਨ ਤੋਂ। ਟਿਊਸ਼ਨ ਤੇ ਆ ਕੇ ਮੇਰੇ ਯਾਰ ਆ ਚੁੱਕੇ ਨੇ ਦੁਕਾਨੇ ਤੇ, ਮੈਨੂੰ ਸੱਦਣ ਨੇ ਆਇਆ, ਚੱਲੀਏ ਖੇਡਣ। ਤੇ ਚੱਲਦੇ ਆਂ। ਕੀ ਖੇਡਣਾ ਓਏ? ਲੋ ਚਲੀਏ ਵੀ ਲਾ ਦੇ ਇਹਨਾਂ ਨਾਲ, ਵੇਲੀਆਂ ਮਾਰੀਏ ਇਹਨਾਂ ਨਾਲ। ਆ ਨੂਰ ਵੇ। ਗਾਇਸ, ਆਪਾਂ ਚੀਜ਼ੀ ਖਾਣੇ ਆ ਤੇ ਨੂਰ ਆਂਦਾ ਮੈਂ ਚੂਪਾ ਖਾਣਾ, ਨੂਰ ਚੂਪਾ ਦਾ ਹੀ ਖਾਣਾ। ਤੇ ਹੁਣ ਆਪਾਂ ਆ ਵੇਖੋ, ਜਾਨੂ ਵੀ ਆ ਗਿਆ ਹੈ।
ਆ ਵੇਖ ਲੋ।
ਤੇ ਕੀ ਹਾਲ ਚਾਲ ਜਾਨੂ? ਜਾਨੂ ਓਏ, ਕੀ ਹਾਲ ਚਾਲ ਆ?
ਤੇ ਗੰਡੀ ਹੋ ਗਈ।
ਓ ਸੌਰੀ ਸੌਰੀ, ਹੋ ਗਈ ਨਹੀਂ। ਤੇ ਗਾਇਸ, ਹੁਣ ਆਪਾਂ ਇੱਥੇ ਖੇਡਦੇ ਖੂਡਦੇ, ਫੇਰ ਆਪਾਂ ਚੱਲਦੇ ਗੁਰਦੁਆਰੇ ਗਾਇਸ ਸੁਖਾਸਨ ਕਰਾਉਣ। ਆ ਚੈੱਕ ਕਰੋ ਮਾਹੌਲ ਚਾਲ।
ਠੰਡਾ ਆਊਗਾ।
ਗਾਇਸ, ਹੁਣ ਆਪਾਂ ਆ ਚੁੱਕੇ ਹਾਂ ਗੁਰਦੁਆਰੇ ਤੇ ਹੁਣ ਆਪਾਂ ਸੁਖਾਸਨ ਕਰਾਉਣ ਲਈ ਗੁਰਦੁਆਰੇ ਆ ਚੁੱਕੇ ਹਾਂ। ਮੇਰੇ ਨਾਲ ਨੂਰ ਆ, ਤੇ ਮੇਰਾ ਸਬਸਕ੍ਰਾਈਬਰ ਆ ਤੇ ਦੀਪ ਆ ਤੇ ਹਰਮਨ ਆ।
ਔਰ ਜੱਗੂ ਨਹੀਂ
ਹੁਣ ਆਪਾਂ ਚੱਲਦੇ ਗਾਇਸ ਗੁਰਦੁਆਰੇ। ਜੱਗੂ ਹੁੰਦਾ, ਮੈਂ ਵੇਖਿਆ ਸੱਚ ਉਹਨੂੰ। ਹਾਂ, ਸੋ ਗਾਇਸ, ਇੱਥੇ ਸਾਰੇ ਜਣੇ ਖੇਡਣ ਡਏ ਤੇ ਆਪਾਂ ਤੁਹਾਨੂੰ ਬਾਅਦ ਚ ਮਿਲਦੇ ਸੁਖਾਸਨ ਕਰਾ ਕੇ। ਇਹ ਗਾਇਸ, ਆਪਾਂ ਸੁਖਾਸਨ ਕਰਾ ਕੇ ਆ ਚੁੱਕੇ ਹਾਂ ਤੇ ਦਵਿੰਦਰ ਸਲਾਹ ਕਰਨੇ ਆ ਕਿ ਆਪਾਂ ਸਵੇਰੇ ਜਾਣਾ ਕੰਨ ਸਾਹਿਬ ਗਾਇਸ 5 ਵਜੇ। ਤੇ ਜਗਦੀਪ ਭਾਜੀ ਆ ਤੇ ਆ ਵੇਖੋ ਗਾਇਸ, ਸਾਰੇ ਜਣੇ ਬੈਠੇ ਪਤਾ ਨਹੀਂ ਕਿਹੜੀ ਮੀਟਿੰਗ ਦੇ ਕਰਨ। ਕੀ ਦੇ ਉਹ ਕਰਨਾ?
ਤੇ ਗਾਇਸ, ਹੁਣ ਆਪਾਂ ਚੱਲਦੇ ਆਂ ਘਰੇ ਤੇ ਤੁਹਾਨੂੰ ਮਿਲਦੇ ਆ ਸਿੱਧਾ ਬਾਹਰ ਜਾ ਕੇ। ਆਹ ਵੇਖੋ ਗਏ ਦੇ ਹੱਥ ਕਰਾਉਣ। ਆਹ ਵੇਖੋ ਗਾਇਸ।
ਦੁਬਾਰਾ ਵੇਖਿਓ ਪੂਰਾ।
ਦੁਬਾਰਾ, ਦੁਬਾਰਾ, ਦੁਬਾਰਾ। ਗਾਇਸ, ਆ ਵੇਖੋ, ਆਪਾਂ ਹੁਣ ਖੇਡਣ ਲੱਗੇ ਆ ਜੰਗਲ ਸ਼ੂ ਤੇ ਆ ਵੇਖਿਓ ਪਗਾੜਾ, ਮੈਂ ਜਿੱਤ ਗਿਆ ਪਗਾੜਾ ਤੇ ਪਰੇ ਹੋ ਯਾਰ, ਤੂੰ ਕੈਮਰੇ ਗਾੜੀ ਗੰਦ ਦਿਆਂ ਪਾਉਣ।
ਭਾਜੀ, ਮੈਂ ਵੀ ਜਿੱਤ ਗਿਆ। ਆਪਾਂ ਦੋਵੇਂ ਮਿਲ ਕੇ ਦਵਿੰਦਰ ਦੀ ਵਾਰੀ।
ਆ ਮੇਰੀ ਗੱਲ ਸੁਣ, ਤੂੰ ਇਹ ਸਾਨੂੰ ਕਿਸੇ ਨੂੰ ਫੜ ਕੇ ਨਾ ਇੱਕ ਨੂੰ ਵੀ, ਤੇ ਠੀਕ ਆ, ਤੇ ਜਿਹਨੂੰ ਤੂੰ ਸਾਨੂੰ ਫੜੇਂਗਾ ਨਾ, ਉਹ ਤੇਰੇ ਨਾਲ ਸਾਨੂੰ ਫੜਨ ਦੀ ਮਤਲਬ
ਜੰਗਲ ਸ਼ੂ, ਜੰਗਲ ਸ਼ੂ।
ਤੁਸੀਂ ਦੋਵਾਂ ਨੇ ਫੜਨ ਦੇ ਪੈਣਾ ਸਾਰਿਆਂ ਨੂੰ ਫਿਰ ਜਿੱਦਾਂ।
ਜਿੰਨਾ ਜਿੰਨੇ ਜਣੇ ਤੁਸੀਂ ਜਿੰਨਾ ਜਿੰਨੇ ਹੱਥ।
ਤੇ ਗਾਇਸ, ਹੁਣ ਆਪਾਂ ਖੇਡਣ ਲੱਗੇ ਘਰੇ, ਦੱਸ ਦਈਏ ਇੱਕ ਵਾਰ। ਗਾਇਸ, ਆਪਾਂ ਜੰਗਲ ਸ਼ੂ ਖੇਡਣ ਲੱਗੇ ਆ ਤੇ
ਲਾਈਕ ਕਰੋ, ਸਬਸਕ੍ਰਾਈਬ ਕਰੋ।
ਚੁੱਪ ਕਰ ਯਾਰ।
ਵਿਖਾ ਦੇ ਪਿੱਛੇ।
ਤੇ ਉਹ ਰਿਹਾ ਗਾਇਸ ਦਵਿੰਦਰ ਹੈ, ਵਾੜੀ ਦੇਣ ਡਿਆ ਆ। ਤੇ ਹੁਣ ਆਪਾਂ ਦੌੜਨਾ ਫੁੱਲ ਪੈਣਾ ਆ, ਇਹ ਕਰਕੇ ਆਪਾਂ ਹੁਣ ਉੱਤੇ ਮੋੜ ਦਾ ਟਾਈਮ ਲਿਆ ਆ।
ਗੱਡੀ ਲਾਗੇ ਪਹੁੰਚ ਗਈ ਤੇ ਉਹਨੇ ਆਸੇ ਲੈ ਆਏ।
ਤੇ
ਦੀਵਾਲੀ ਆਫਰ ਲੱਗ ਵੀ ਗਈ। ਦੀਵਾਲੀ ਆਫਰ ਪਹਿਲੇ ਲੱਗ ਜਾਂਦਾ। ਉਹ ਭਰਾ ਜਾਣ ਜਰੂਰ ਨਾਲ ਉਹਨੇ ਆ ਜਾਣਾ ਜੀ।
ਤੇ ਗਾਇਸ, ਹੁਣ ਆਪਾਂ ਬਾਹਰ ਚੱਲੇ ਆ, ਦੌੜਦੇ ਆ ਤੇ ਤੁਹਾਨੂੰ ਕਿਸੇ ਜਗ੍ਹਾ ਜਾ ਕੇ ਮਿਲਦੇ ਆ। ਹਜੇ ਅਸੀਂ ਕਿਸੇ ਸੇਫ ਜਗ੍ਹਾ ਤੇ ਚੱਲੀਏ। ਗਾਇਸ, ਆਪਾਂ ਦੂਜੀ ਗਲੀ ਆ ਚੁੱਕੇ, ਮੰਦਰ ਵਾਲੀ। ਇਹ ਮੰਦਰ ਵਾਲੀ ਦੂਜੀ ਗਲੀ ਅਗਲੀ ਆ। ਗਾਇਸ, ਆਹ ਗਲੀ ਆਪਾਂ ਅੱਗੇ ਚੱਲੇ ਹਾਂ। ਉਹ ਪੱਡੇ ਦੀ ਗਲੀ ਸਾਹਮਣੇ ਆ ਤੇ ਉਹ ਇੱਕ ਪੱਡੇ ਦੀ ਗਲੀ। ਤੇ ਉਹ ਸਾਹਮਣੇ ਵਿੱਚ ਕੁੱਤਾ ਬੈਠਾ ਸੀ, ਤਾਂ ਕਰਕੇ ਜਗਦੀਪ ਭਾਈ ਡਰਨ ਦੇ, ਇਸ ਕਰਕੇ ਆਪਾਂ ਨਹੀਂ ਭਾਈ, ਤੁਸੀਂ ਡਰਨ ਦੇ।
ਆਹ ਮੁੰਡਾ ਦਸਵੀਂ ਪਾਸ ਦਾ।
ਵਾਹ ਭਾਈ। ਗਾਇਸ, ਇਸ ਕਰਕੇ ਆਪਾਂ ਇੱਧਰ ਨੂੰ ਨਹੀਂ ਜਾਣਾ, ਆਪਾਂ ਫੇਰ ਤੋਂ ਉਤਲੇ ਰਾਹ ਥਾਣੀ ਚੱਲੇ ਆ। ਮੈਨੇ ਫੜਿਆ, ਹਰਮਨ ਫੜਿਆ ਗਿਆ ਸੱਚ, ਬੈਡ ਨਿਊਜ਼।
ਸਾਰੇ ਫੜ ਲਏ।
ਗਾਇਸ, ਦੌੜ ਦੌੜ ਕੇ ਦੌੜ ਦੌੜ ਕੇ ਗਾਇਸ ਆਪਾਂ ਥੱਕ ਚੁੱਕੇ ਆ।
ਗੱਡੀ ਪਿੱਛੇ ਲੁਕਿਆ ਸੀ, ਗੱਡੀ।
ਤੇ ਆ ਹਰਮਨ ਤੇ ਆ ਹਰਮਨ, ਇਹਨਾਂ ਦੋਵਾਂ ਸਿਰ ਪਗਾੜਾ ਹੋਊਗਾ ਕਿਉਂਕਿ ਆ ਹਰਮਨ ਨਵਾਂ ਆਇਆ ਆ, ਇਸ ਕਰਕੇ ਹੁਣ ਸਾਰੇ ਫੜੇ ਗਏ ਆ, ਜਗਦੀਪ ਰਹਿ ਗਿਆ ਤੇ ਅੱਗੋਂ ਪਤਾ ਨਹੀਂ ਕਿੱਧਰ ਨੂੰ ਚਲ ਗਿਆ ਗਾਇਸ। ਤੇ ਹੁਣ ਨਵੀਂ ਵਾੜੀ ਹੋ ਗਈ, ਵੇਹਨੇ ਕਿਸ ਸਿਰ ਵਾੜੀ ਹੁੰਦੀ ਹੈ।
ਇਹਨੂੰ ਤਾਂ
ਗਾਇਸ, ਹਰਮਨ ਸਿਰ ਵਾੜੀ ਆ ਚੁੱਕੀ ਹੈ। ਹਰਮਨ ਓਏ।
ਆ ਵੇਖੀਂ ਭਜਾਉਂਦੇ ਇਹਨੂੰ ਕਿੱਦਾਂ। ਭੁੱਲਰ ਭਾਜੀ, ਭੁੱਲਰ ਭਾਜੀ, ਆ ਵੀ ਖੇਡਣਾ।
ਨਹੀਂ ਨਹੀਂ, ਆਪਾਂ ਨਹੀਂ ਨਿਆਣੇ ਖਿਡਾਉਂਦੇ।
ਓਏ ਬੀੜੇ ਚੁੱਭਣਾ ਬੀੜੇ।
ਹਾਂ।
ਓਏ ਤਬਲਾ ਵਾਲੀਆਂ ਤਬਲਾ।
ਭੇਜਾ।
ਆਇਆ ਭਰਾ ਆਇਆ, ਉਹ ਆਇਆ, ਗੁੱਸਾ ਨਾ ਕਰਦੀਂ ਭਰਾ। ਚਲੋ ਗਾਇਸ, ਇਹਨਾਂ ਦਾ ਪਗਾੜਾ ਕਰਾਉਨੇ ਫਿਰ, ਜਿਹਦੇ ਸਿਰ ਵਾੜੀ ਹੈ ਉਹਨੂੰ ਵੇਹਨੇ। ਇਸ ਪਰਮ ਸਿਰ ਵਾੜੀ, ਮੈਂ, ਜਗਦੀਪ ਤੇ ਦਵਿੰਦਰ ਇੱਧਰ ਆ ਗਏ ਆ ਤੇ ਹੁਣ ਵੇਹਨੇ ਉਹ ਕਿੱਧਰ ਆ। ਚੈੱਕ ਕਰੋ ਗਾਇਸ, ਤੇ ਕੋਈ ਵੀ ਨਹੀਂ, ਵੇਹਨੇ ਆ ਕੌਣ ਕੌਣ ਫੜਿਆ ਜਾਂਦਾ। ਹੁਣ ਚੱਲੀਏ ਆਪਾਂ ਅੱਗੇ। ਗਾਇਸ, ਸਾਰੇ ਕੋਈ ਨਹੀਂ ਫੜਿਆ ਗਾਇਸ, ਕੋਈ ਵੀ ਨਹੀਂ ਫੜਿਆ ਗਿਆ ਪਰਮ ਤੋਂ।
ਫੜਿਆ ਨਹੀਂ ਜਾ ਸਕਦਾ।
ਅਸੀਂ ਫੇਰ ਗਾਇਸ ਆ ਚੁੱਕੇ ਆ ਤੇ
ਤੇ ਆ ਜਿਹੜਾ ਇਹਦੀ ਬਾਰੀ ਪੈ ਗਈ ਤੇ ਵਿਚਾਰੇ।
ਹਰਮਨ ਦੀ ਬਾਰੀ ਪੈ ਗਈ, ਪਤਾ ਨਹੀਂ ਕਿਸੇ ਦੇ ਘਰੇ ਝੂਟੇ ਲੈ ਗਿਆ, ਪੀਂਘ ਦੇ ਦੋਨਾਂ ਨੇ। ਬਚ ਗਿਆ, ਬੂਹੇ 'ਚ ਵੱਜਾ।
ਗੇਟ ਵੱਜਾ ਮੰਮਾ, ਗੇਟ ਦੀ ਆਵਾਜ਼ ਆ ਗਈ ਪੂਰੀ।
ਹੌਲੀ ਬੋਲੋ ਮੰਮਾ, ਅੱਗੇ ਹੀ ਮੈਂ ਤੇ ਦਵਿੰਦਰ ਤੁਹਾਡੇ ਰੌਲੇ ਕਰਕੇ ਭੱਜੇ ਆਏ।
ਮੈਨੂੰ ਲੱਗਾ ਅਗਲੀ ਗਲੀ ਵੜੇ ਸੀ।
ਉਹ ਯਾਰ, ਆ ਵੀ ਕਿੰਨਾ ਰੌਲਾ ਪਾਉਂਦਾ, ਇਹਨੂੰ ਚੁੱਪ।
ਮੈਂ ਆਪ ਤੈਨੂੰ ਕਹਿੰਦਾ ਚੋਚ ਕਿੱਥੇ ਕਰ ਲਿਆ।
ਚੁੱਪ ਕਰ, ਚੁੱਪ ਕਰ। ਗਾਇਸ, ਹੁਣ ਆਪਾਂ ਵੇਹਨੇ ਆ ਤੇ ਭੱਜਦੇ ਆ, ਫਿਰ ਵੇਹਨੇ ਕੌਣ ਫੜਿਆ ਗਿਆ।
ਗਾਇਸ, ਪਰਮ ਨੇ ਸਾਨੂੰ ਫੜਦਾ, ਬੜੇ ਦੁੱਖ ਵਾਲੀ ਗੱਲ ਹੈ। ਆਪਾਂ ਆਪਣੇ ਤੋਂ ਆਹ ਗਲੀ ਵੜੇ ਆ ਤੇ ਉਧਰੋਂ ਭੱਜਾ ਭੱਜਾ ਆਇਆ, ਦਵਿੰਦਰ ਨੇ ਦੱਸਿਆ ਨਹੀਂ, ਦਵਿੰਦਰ ਆਹ ਗਲੀ ਵੜ ਗਿਆ। ਅਸੀਂ ਫੜੇ ਗਏ ਕੁੱਤਿਆਂ ਕਰਕੇ, ਕਿਉਂਕਿ ਅੱਗੇ ਕੁੱਤੇ ਸੀ ਤਾਂ ਅਸੀਂ ਫੇਰ ਨਹੀਂ ਫੜੇ ਜਾਣਾ।
ਨਾ ਹੁੰਦੇ ਫਿਰ ਨਹੀਂ ਫੜੇ ਜਾਣਾ।
ਹੁਣ ਗਾਇਸ, ਸਿੱਧਾ ਤੁਹਾਨੂੰ ਮਿਲਦੇ ਘਰ ਜਾ ਕੇ, ਬਹੁਤ ਥੱਕ ਗਏ ਹੁਣ ਆਪਾਂ। ਗਾਇਸ, ਮੈਂ ਘਰ ਆ ਚੁੱਕਾ, ਹੁਣ ਮੈਂ ਬਹੁਤ ਥੱਕ ਚੁੱਕਾ, ਹੁਣ ਮੈਂ ਨਹਾਉਣ ਲੱਗਾ ਗਾਇਸ। ਵਾੜੀ ਮੁੱਕ ਚੁੱਕੀ, ਹਰਮਨ ਨੂੰ ਪਹਿਲੋਂ ਲੱਗਾ ਸੀ, ਸਾਰੇ ਫੜੇ ਗਏ ਐਂਡ ਤੇ। ਤੇ ਹੁਣ ਮੈਂ ਨਹਾ ਨੂਹ ਕੇ ਆਉਣਾ ਤੇ ਤੁਹਾਨੂੰ ਮਿਲਦੇ ਸਿੱਧਾ ਗਾਇਸ ਅਗਲੇ ਵਲੌਗ 'ਚ। ਜਿਹਨਾਂ ਨੂੰ ਅੱਜ ਦਾ ਵਲੌਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਗਾਇਸ। Bye bye.